ਆਪਾਂ ਆ ਗਏ ਆਪਣੀਆਂ ਮਸ਼ੀਨਾਂ ਕੋਲ। ਕਿਵੇਂ ਮੁੰਡਿਓ,
ਵਧੀਆ ਵਧੀਆ ਬਾਈ।
ਠੀਕ ਹੋ?
ਐਨ
ਬਸ ਠੀਕ ਆ, ਕਰਦੇ ਉਹਨੂੰ ਫੋਨ। ਉਹਨੂੰ ਫੋਨ ਕਰਨ ਤੋਂ ਬਾਅਦ ਫਿਰ ਚੱਲਦੇ ਆ। ਸੁਣੇ ਲਾਇਆ ਫੋਨ ਉਹਨੂੰ?
ਫੋਨ ਲਾਇਆ ਸੀ, ਕਹਿੰਦਾ ਆ ਰਹੇ ਆ।
ਬਸ ਠੀਕ ਆ, ਉਹਨੂੰ ਕਹਿੰਦੇ ਲਿਆ ਖੇਤ ਵਾਲਾ ਵੀ ਕਰੀਏ ਸਟਾਰਟ। ਕਿਉਂ ਮਾਮਾ, ਆਪਣੇ ਆਉਂਦੇ ਨੂੰ ਕਿਵੇਂ ਗੁਰੀ ਨੇ ਢੱਕੇ ਖੋਲ ਰੱਖੇ ਨੇ ਇਹਦੀਆਂ?
ਇਹਦਾ ਮਾੜਾ ਜਿਹਾ ਜਾਲ ਸੈੱਟ ਕਰਦਾ ਗੁਰੀ ਅੰਦਰ ਹੈ।
ਅੱਛਾ, ਜਾਲ ਤੇ ਮਾਲ ਖੜਦਾ।
ਮਾਲ ਜਾ ਖੜਦਾ, ਇਹਨੂੰ ਚੱਕਦੇ ਆ ਤਾਂ।
ਠੀਕ ਆ, ਠੀਕ ਆ। ਦੇਖੋ ਜੇ ਤਾਹਾਂ ਚੱਕਿਆ ਤਾਂ ਤਾਂ ਠੀਕ ਆ, ਜੇ ਜ਼ਿਆਦਾ ਲੰਬਾ ਜਾਲ ਫਿਰ ਆਪਾਂ ਕਟਵਾ ਲਾਂਗੇ ਥੋੜਾ ਥੋੜਾ ਮੂਹਰੋਂ ਨੂੰ।
ਹਾਂ, ਕੱਟ ਦਾਂਗੇ ਫਿਰ।
ਉਹਦੇ ਸਰੀਏ ਨੇ ਜਿਹੜੇ ਉਹ ਥੋੜੇ ਥੋੜੇ ਮੂਹਰੋਂ ਕਟਵਾ ਲਾਂਗੇ।
ਲੰਬਾ ਹੈ ਥੋੜਾ ਜਿਹਾ, ਲੰਬਾ ਸਟਾਹ ਬੱਕਰਾਂ ਦੀ ਸਟਾਕ ਦੇ ਥੱਲੇ ਜ਼ਿਆਦੇ ਆ।
ਹੈਂ ਲੈ, ਬਸ ਠੀਕ ਆ। ਕਿਉਂ ਗੁਰੀ, ਕਿਵੇਂ ਆ, ਕੀ ਚੱਲ ਰਿਹਾ
ਠੀਕ ਆ ਬਈ, ਮਾਲ ਜਿਹਾ ਖੜਦਾ ਤੇ ਜਾਲ ਤੇ
ਜਾਲ ਤੇ? ਕਿਉਂ, ਕਾਹਦੇ ਲਈ?
ਸਰੀਏ ਬਹੁਤ ਵੱਡੇ ਨੇ
ਫਿਰ ਸ਼ਾਮ ਨੂੰ ਖੋਲ ਲਿਆ, ਅੱਜ ਆਪਾਂ ਕਟਵਾ ਦਾਂਗੇ ਥੋੜੇ ਥੋੜੇ।
ਆਪਣੇ। ਇਹ ਹੈਗਾ ਘੱਟੋ ਘੱਟ 1 9 ਉਂਗਲਾਂ ਦਾ ਫਰਕ ਹੈਗਾ
9 ਉਂਗਲਾਂ ਦਾ ਫਰਕ ਆ, ਬਸ ਕਟਵਾ ਦਾਂਗੇ ਫਿਰ ਆਪਾਂ।
ਉੱਤੇ ਆ ਉਹਦੇ, ਇੰਨੇ ਅੰਦਰ ਨੇਗੇ ਸਟਾਰ ਵਾਕਰ ਜਾਲ ਦੇ, 9 ਉਂਗਲਾਂ ਦਾ ਫਰਕ ਆ ਪੂਰਾ।
ਹਾਂ ਬਸ ਠੀਕ ਆ, ਉਹ ਕਰੀ ਆਪਾਂ ਕਟਵਾ ਦਾਂਗੇ, ਸ਼ਾਮ ਨੂੰ ਖੋਲ ਲਈ ਫਿਰ।
ਹੋਰ ਤਾਂ ਉਹਦਾ ਮਾਲ ਸਟਾਰ ਵਾਕਰ ਲੈਂਦੀ ਨਹੀਂ ਤਾਂ ਉੱਤੇ ਹੀ ਖੜੀ ਜਾਂਦਾ।
ਆਹੋ, ਇਹਦੇ ਉੱਪਰ ਉਹ ਜਾਮ ਹੋ ਜਾਂਦਾ ਮਤਲਬ ਮਾਲ, ਤਾਂ ਹੀ ਮਸ਼ੀਨ ਦਬ ਜਾਂਦੀ ਆ ਜਲਦੀ ਜਲਦੀ, ਕਲੱਚ ਦੇ ਕੇ ਫਿਰ ਖਾਲੀ ਕਰਨੀ ਪੈਂਦੀ ਆ।
ਹੋਰ ਕਈ ਵਾਰੀ ਤਾਂ ਕਰਨਾ ਪੈਂਦਾ ਖਾਲੀ, ਇਹ ਦਿਨ ਚ ਵੀ ਦੋ ਵਾਰੀ ਐਂ ਦੋ ਵਾਰੀ ਕਰਨਾ ਪੈ ਜੇ।
ਬਸ ਠੀਕ ਆ, ਫਿਰ ਇਹਨੂੰ ਖੋਲ ਲਿਓ ਅੱਜ ਹੱਥ ਨੇ।
ਹੱਥ ਨੇ ਖੋਲਾ,
ਠੀਕ ਆ, ਠੀਕ ਆ,
ਬੜਾ ਫਰਕ ਹੈਗਾ।
ਬਸ ਠੀਕ ਆ, ਕਰ ਲਓ ਇਹਨੂੰ, ਕੀ ਕਰ ਦੋ, ਕਰ ਲਓ ਸਾਫ਼, ਤੇ ਬਾਅਦ ਰੋਟੀ ਪਾਣੀ ਖਾਂਦੇ ਆ ਫਿਰ। ਕਿਉਂ ਸੇਬੂ,
ਠੀਕ
ਵਧੀਆ ਵਧੀਆ ਬਾਈ,
ਕਿਵੇਂ ਤੁਹਾਡੇ ਵਾਲੀ ਮਸ਼ੀਨ ਦਾ ਜਾਲ ਬਈ?
ਐਨ ਓਕੇ ਆ ਬਾਈ।
ਇਹ 'ਚ ਤਾਂ ਨਹੀਂ ਖੜਦਾ ਮਾਲ ਮੂਲ?
ਨਾ ਨਾ,
ਇਹਦਾ ਜਾਲ ਕਿੱਡਾ ਗਾ ਤੁਹਾਡੇ ਵਾਲੀ ਮਸ਼ੀਨ ਦਾ?
ਕਿਹਦਾ? ਇਹਦਾ ਪੂਰਾ ਪੂਰੀ ਆ ਬਾਬੇ।
ਬਸ ਮਤਲਬ ਗਿੱਠ ਸਵਾ ਇੱਕ ਗਿੱਠ ਦੋ ਉਂਗਲਾਂ, ਇੱਕ ਗਿੱਠ ਤਾਂ ਨਿਕਲਾਂ ਦਾ ਹੋਊ।
ਹਾਂ, ਇਹਦਾ ਜਾਲ ਬੜਾ ਥੋੜਾ ਜਿਹਾ, ਤਾਂ ਮਾਲ ਖੜਦਾ।
ਇਹਦਾ ਦੋ ਗਿੱਠਾਂ ਦਾ ਜਾਲ ਆ, ਤਾਂ ਕਰਕੇ ਮਾਲ ਖੜਦਾ। ਬਸ ਠੀਕ ਆ, ਸ਼ਾਮ ਨੂੰ ਖਲਵਾ ਦੀ ਇਹਨਾਂ ਨਾਲ ਤੇ ਆਪਾਂ ਵੜਵਾ ਲਿਆਵਾਂਗੇ ਫਿਰ।
ਕੋਈ ਗੱਲ ਨਹੀਂ।
ਮਸ਼ੀਨਾਂ ਤਿਆਰ ਨੇ ਬਾਈ ਤੁਹਾਡੀਆਂ? ਮਾਰਾਂ ਫਿਰ ਫੋਨ ਉਹਨੂੰ ਮੈਂ?
ਹਾਂ ਬਾਈ ਹਾਂ, ਤਿਆਰ ਨੇ।
ਬਸ ਠੀਕ ਆ,
ਬਾ ਪਾਣੀ ਲਿਆਣਾ ਫਿਲਟਰ ਵਾਲਾ।
ਬਸ ਠੀਕ ਆ, ਚੱਕ ਲਾ ਕੇ ਨਾਲੇ ਮੈਂ ਤੁਹਾਡਾ ਟਿਫਨ ਲਿਆਉਣਾ, ਨਾਲੇ ਪਾਣੀ ਭਰ ਲਿਆਉਣਾ ਆਪਾਂ, ਤੇ ਚੱਕ ਲਓ ਫਿਰ ਕਿੰਨਾ।
ਠੀਕ ਆ, ਠੀਕ ਆ।
ਕਿਉਂ ਗੁਰੀ, ਤੁਹਾਡੇ ਵਾਲੀ ਮਸ਼ੀਨ ਦਾ ਪਾਣੀ ਪੂਣੀ ਬਾਈ?
ਪਾਣੀ ਹੈ ਨਹੀਂ, ਖਾਲੀ ਆ ਬਈ।
ਇਹਦੀ ਵੀ ਕੇਨ ਚੱਕ, ਇਹਦੀ ਵੀ ਭਰ ਲਿਆਵਾਂਗੇ ਕੇਨ। ਫਿਰ ਐਂ ਆ ਵੀ ਦਿਹਾੜੀ ਵਧੀਆ ਨਿਕਲ ਜਾਂਦੇ, ਨਹੀਂ ਉੱਥੇ ਖੇਤ ਚ ਔਖੇ ਹੋਈ ਜਾਂਦੇ ਆ ਪਾਣੀ ਕਿੰਨੀ।
ਕਿਵੇਂ ਗੁਰੀ ਐਂਗਲ ਜਾਂ ਵਿੰਗਾ ਕਰੀ ਖੜੇ ਹੋ?
ਪੱਥਰ 'ਚ ਵੱਜਿਆ ਬਈ ਕੱਲ, ਰਾਮੇ ਨੇ ਲਾਤਾ ਪੱਥਰ 'ਚ।
ਕੱਲ? ਅੱਛਾ, ਕਿਉਂ ਇੰਨੀ ਨੀਮ ਕਾਹਤੋਂ ਵੱਢਦੇ ਤੇ?
ਜੜ ਫਾਲਾ ਬਈ, ਜਮਾ ਜੜਾਂ 'ਚ ਫਾਲਾ।
ਅੱਛਾ
ਆਹ ਦੇਖ ਹੁਣ ਕਰਚਾ ਦੇਖ ਲੈ, ਇੱਥੋਂ ਇੰਨੀ ਕਹਿੰਦੇ ਨੇ, ਇਦੂ ਵੀ ਥੱਲਿਓਂ ਕਹਿਣਗੇ ਵੱਢੋ, ਜੜ ਫਲ ਕਰਕੇ।
ਅੱਛਾ ਅੱਛਾ, ਫਿਰ ਜੜ ਫਾਲਾ ਨਾ ਪੱਥਰ ਪੁੱਥਰ ਜ਼ਮੀਨ 'ਚ ਤੁਹਾਨੂੰ ਪਤਾ ਇੱਥੇ ਆਮ ਆ, ਤੇ ਮਾੜਾ ਮੋਟਾ ਲੱਗ ਗਿਆ। ਤੇ ਦੇਖਾਂ ਵੀਡੀਓ 'ਚ ਵੀ ਪਤਾ ਲੱਗਦਾ, ਜਿਵੇਂ ਤੁਹਾਨੂੰ ਦੇਖਣ ਨਾਲੇ ਪਤਾ ਲੱਗਦਾ ਵੀ ਆਹ ਚੀਜ਼ ਐਂਗਲ ਦੇ ਉੱਪਰ ਉੱਠੀ ਹੋਈ ਆ।
ਆ ਇੱਥੋਂ ਲੈ ਕੇ ਇੰਨੇ ਥਾਂ 'ਚ
ਹਾਂ, ਇਹ ਸਾਰੀ ਚੀਜ਼ 'ਚ ਪਾਲਾ। ਚਲੋ ਦੇਖਾਂਗੇ ਇੱਥੋਂ ਸੀਜ਼ਨ ਲਾਉਣ ਤੋਂ ਬਾਅਦ ਐਂਗਲ ਇਹਦੇ ਖੋਲ ਕੇ ਪੱਟ ਕੇ ਦੁਬਾਰਾ ਸਿੱਧੇ ਕਰਕੇ ਲਾ ਦਾਂਗੇ।
ਖੋਲਣਾ ਪੈਣਗੇ ਦੋਨੇ ਐਂਗਲ।
ਜੜ ਫਲ ਹੋਣ ਕਰਕੇ ਇਹ ਹੇਠੋਂ ਬਣਾਉਂਦੇ ਨੇ। ਜੇ ਆਪਾਂ ਹੁਣ ਕਰਚਿਆਂ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਵੀ ਇੱਕ ਗਿੱਠ ਤੋਂ ਵੀ ਘੱਟ ਨੇ ਇਹਦੇ ਕਰਚੇ ਆਹ। ਜੇ ਆਪਾਂ ਗੱਲ ਕਰੀਏ ਤਾਂ ਇੰਨੀ ਕੁ ਨੀਮੋਂ ਬਣਾਉਂਦੇ ਨੇ ਇਹ। ਇਹਦਾ ਕਾਰਨ ਇਹ ਆ ਵੀ ਇਹਨਾਂ ਜੜ ਫਲ ਆ, ਤੇ ਜਿਹਦੇ ਕਰਕੇ ਜ਼ਮੀਨ ਦੇ ਵਿੱਚ ਪੱਥਰ ਇਹਨਾਂ ਦੇ ਆਮ ਨੇ ਤੇ ਮਾੜਾ ਮੋਟਾ ਕੱਟ ਲੱਗੇ ਜਾਂਦਾ। ਤੇ ਬਾਕੀ ਚੱਕ ਵੀ ਕੇਨ ਗੁਰੀ, ਕੇਨ ਚੱਕ ਪਾਣੀ ਵਾਲੀ, ਚੱਲ ਚੱਲੀਏ ਫਿਰ, ਚਲਾਉਣ ਦਾ ਟਾਈਮ ਹੋ ਗਿਆ। ਚੱਲ ਵੀ ਆ ਚੱਲੀਏ ਆਪਾਂ ਪਾਣੀ ਲੈਣ। ਤੇ ਬਾਕੀ ਤੁਸੀਂ ਸੇਬੂ ਕਰ ਲਓ ਤਿਆਰ, ਜੇ ਮਾੜਾ ਮੋਟਾ ਰਹਿੰਦਾ ਕੁਛ।
ਓਕੇ ਆ ਬਾਈ ਆਪਣੀ ਤਾਂ ਮਸ਼ੀਨ।
ਬਸ ਠੀਕ। ਇੱਧਰ ਆ ਮੁੰਡਾ ਕੀ ਲੱਗਿਆ ਹੋਇਆ ਕਰਨਾ? ਕਿਵੇਂ ਸੱਤੂ, ਕਿਵੇਂ ਬੈਠਾ ਕੱਟ ਲਵੇ?
ਇਹ ਬਾਈ ਕਰਦੇ ਆਂ ਵੀ ਲਾਉਣੇ ਹਿਸਾਬ ਕਿਤਾਬ ਆ। ਦੇਖ ਜਦੋਂ ਰੋਟੀ ਪਾਣੀ ਖਾਣ ਉੱਤੇ ਤੇ ਚੜਦੇ ਆਂਗੇ ਮਸ਼ੀਨ ਤੇ, ਇੱਥੇ ਆ ਸਾਬਣ ਰੱਖਿਆ ਕਰਾਂਗੇ।
ਹਾਂ ਹਾਂ,
ਆ ਦੇਖ, ਤਾਹਾਂ ਚੜਨ ਉੱਤੇ ਦੀ ਲੋੜ ਇੱਥੇ ਹੀ ਹੱਥ ਉੱਤੇ ਮਸ਼ੀਨ ਤੇ ਚੜੇ, ਸਾਬਣ ਦਾ ਜੁਗਾੜ ਕਰਿਆ ਸੀ ਬਾਈ।
ਅੱਛਾ ਠੀਕ ਆ ਠੀਕ ਆ। ਬਾਰੇ ਸਾਬਣ ਧਰਨ ਵਾਸਤੇ ਲਾਤਾ ਉਰੇ।
ਹਾਂ, ਇੱਥੇ ਪਾਣੀ ਦਾ ਵੀ ਕਰੂੰਗਾ, ਪਾਣੀ ਵੀ ਇੱਥੇ ਹੀ ਰੱਖੂੰਗਾ।
ਅੱਛਾ ਠੀਕ ਆ ਠੀਕ ਆ, ਕਰ ਲਓ ਕੁਛ ਬੰਦਾ।
ਹਾਂ
ਚੱਲ ਆ ਜਾਓ ਵੀ ਚੱਲੀਏ। ਸੱਤੂ ਇਹ ਖਾਣਾ ਆ ਗਿਆ ਤੁਹਾਡਾ। ਲੈ ਹੁਣ ਖਾਣਾ ਖਾ ਲਓ, ਖਾਣਾ ਖਾਣ ਤੋਂ ਬਾਅਦ ਫਿਰ ਚੱਲਦੇ ਆਪਾਂ ਮਸ਼ੀਨਾਂ ਲੈ ਕੇ।
ਹਾਂ ਬਾਈ।
ਚਾਹ ਪਾਣੀ ਪੀ ਲਿਆ ਬਾਈ, ਰੋਟੀ ਪਾਣੀ ਖਾ ਲਿਆ ਆਪਾਂ ਨੇ।
ਹਾਂਜੀ ਹਾਂ
ਤੇ ਏਜੰਟ ਆ ਗਿਆ ਉਧਰ, ਫੋਨ ਕਰ ਰਿਹਾ ਖੇਤ ਵਾਲੇ ਨੂੰ, ਆਪਣੇ ਮਸ਼ੀਨ ਲੈ ਕੇ ਜਾਣੀ ਆ।
ਠੀਕ ਹੈ। ਹਾਂਜੀ
ਤੇ ਜਿਹੜਾ ਆਹ ਸਮਾਨ ਆ, ਭਾਂਡੇ ਭੁੰਡੇ ਸਾਰੇ ਉੱਪਰ ਰੱਖ ਲਾ, ਤੇ ਉਹ ਤੋਂ ਬਾਅਦ ਮਾਰੋ ਸੈਲਫ ਇਹਦੀ, ਠੀਕ ਆ?
ਕਰ ਠੀਕ ਹੈ, ਠੀਕ ਆ ਬਾਈ।
ਕਿਉਂਕਿ ਮਤਲਬ ਹੁਣ ਜੇ ਟਾਈਮ ਦੀ ਗੱਲ ਕਰੀਏ ਤਾਂ ਟਾਈਮ ਵੀ 10:30 ਹੋ ਗਏ, ਚੱਲਣ ਦਾ ਹੀ ਟਾਈਮ ਆ ਮਸ਼ੀਨ ਦਾ।
ਹਾਂਜੀ, ਬਸ ਬਸ ਭਾਂਡੀ ਧਰ ਦੇਣੇ ਵੀਰੇ ਉੱਪਰ।
ਬਸ ਤੁਸੀਂ ਆਹ ਹਾਂ ਕਰਕੇ ਸਾਫ ਭਾਂਡੇ ਧਰ ਕੇ ਚਲੋ ਮਸ਼ੀਨ ਲੈ ਕੇ ਚੱਲੇ ਆਪਾਂ ਖੇਤ ਕੋਲ। ਜਿਹੜੀ ਆਪਣੀ ਇਹ 51 ਇੰਚੀ ਮਸ਼ੀਨ ਆ, ਇਹਦੇ ਕੋਲ ਆ 4 ਕਿੱਲੇ ਬਾਕੀ ਨੇ। ਕੱਲ੍ਹ ਇਹ ਮਸ਼ੀਨ ਲਿਆ ਕੇ ਆਪਣੇ 2 ਵਜੇ 20 ਕਿੱਲਿਆਂ ਦੇ ਪਲਾਟ ਚਲਾਤੀ ਸੀ। ਇਹਦੇ ਵਿੱਚੋਂ 16 ਕਿੱਲੇ ਵੱਢੇ ਗਏ ਤੇ 4 ਕਿੱਲੇ ਬੈਲੈਂਸ ਬਚਦਾ। ਇਹ ਵੱਢਣ ਤੋਂ ਬਾਅਦ ਫਿਰ ਇਹ ਮਸ਼ੀਨ ਨੂੰ ਆਪਾਂ ਪਿੰਡ ਦੇ ਦੂਜੇ ਪਾਸੇ ਲੈ ਕੇ ਚੱਲਾਂਗੇ। ਤੇ ਮਸ਼ੀਨਾਂ ਆਪਣੀਆਂ ਦੋਹੇ ਤਿਆਰ ਨੇ, ਖੇਤ ਵਾਲੇ ਆਉਂਦੇ ਨੇ, ਆਉਣ ਤੋਂ ਬਾਅਦ ਸਟਾਰਟ ਕਰਦੇ ਆ, ਕਿਉਂਕਿ ਟਾਈਮ 10:30 ਵੱਜ ਗਏ ਤੇ ਮਸ਼ੀਨ 10:30 10:45 ਵਜੇ ਚੱਲਦੀ ਆ। ਜਦ ਤੱਕ ਖੇਤ ਵਾਲੇ ਆਉਂਦੇ ਨੇ, ਜਦ ਤੱਕ ਮਸ਼ੀਨਾਂ ਦੇ ਉੱਪਰ ਸਮਾਨ ਸਮੂਨ ਰੱਖਣ ਤੋਂ ਬਾਅਦ ਫਿਰ ਮਸ਼ੀਨਾਂ ਨੂੰ ਕਰਦੇ ਆ ਸਟਾਰਟ।
ਇਹਨਾਂ ਵਾਲੀ ਮਸ਼ੀਨ ਤਾਂ ਹਾਲੇ 10 ਕੁ ਮਿੰਟ ਠਹਿਰ ਕੇ ਜਾਊਗੀ। ਤੇਰਾ ਜਿਹੜਾ ਬੈਲੈਂਸ ਆ ਇਹ ਵੱਢ ਤੂੰ, ਤੇ ਬੰਦਾ ਆਉਂਦਾ ਖੇਤ ਵਾਲੇ ਨਾਲ ਗੱਲਬਾਤ ਹੋ ਗਈ, ਚੱਲ ਕਰ ਸਟਾਰਟ ਤੂੰ ਤੇ ਇਹਨੂੰ ਨਿਬੇੜ ਕੰਮ।
ਆ ਜਾ ਤੂੰ ਤੇ।
ਕਿਉਂ ਸੱਤੂ, ਕਿਵੇਂ ਆ?
ਹਾਂਜੀ, ਠੀਕ ਹੈ ਜੀ, ਵਧੀਆ,
ਚੱਲ ਰਹੀ ਆ?
ਬਹੁਤ ਵਧੀਆ।
ਫਲੀ ਫੁਲੀ ਤਾਂ ਨਹੀਂ?
ਨਾ ਨਾ, ਹੁਣ ਤਾਂ ਕੁਝ ਨਹੀਂ, ਫਲੀ ਫਲੀ ਕੁਛ ਨਹੀਂ। ਆ ਕੱਚੀਆਂ ਫਲੀਆਂ ਕਹਿੰਦੇ ਨੇ ਇਹ ਕਹਿੰਦੇ ਡੰਗਰ ਡੁੰਗਰ ਨੂੰ ਪਾਉਣੇ ਵੀ ਵਿੱਚ ਆਉਣ ਦੇ ਕੱਚੀਆਂ ਫਲੀਆਂ ਭੁੱਸੇ ਚ।
ਹਾਂ ਹਾਂ, ਬਸ ਠੀਕ ਆ, ਵੇਚ ਆ ਜਾਣਾ ਫੂਸੇ 'ਚ ਕੱਚੀਆਂ ਫਲੀਆਂ।
ਹਾਂ, ਬਾਕੀ 11 ਵਜੇ ਹੁਣ ਤੋਂ ਹੀ ਬਾਈ ਬਹੁਤ ਵਧੀਆ ਚੱਲ ਰਹੀ ਹੁਣ ਤਾਂ।
ਠੀਕ ਆ, ਠੀਕ ਆ।
ਹਾਂ ਹਾਂ, ਕੱਚੀਆਂ ਨੇ।
ਸੁੱਕੀ ਫਲੀ ਨਹੀਂ, ਮਤਲਬ ਕੱਚੀਆਂ ਨੇ। ਗੱਲ ਹੋ ਗਈ ਕੱਚੀਆਂ ਫਲੀਆਂ ਦੀ?
ਹੈਂ ਹਾਂ, ਗੱਲ ਹੋਈ ਹੋਈ ਹੈ ਕੱਚੀਆਂ ਦੀ।
ਕੀ ਕਹਿੰਦੇ ਵੀ ਮਤਲਬ ਫੂਸੇ 'ਚ ਆਉਂਦੇ, ਟੈਂਕ 'ਚ ਨਾ ਆਉਣਾ।
ਭੁੱਸੇ ਚ ਆਉਣਗੇ, ਹਾਂ, ਟੈਂਕ 'ਚ ਨਾ ਜਾਣ ਕਹਿੰਦੇ।
ਆਓ ਇਹਨਾਂ ਡੰਗਰ ਪਸ਼ੂ ਖਾ ਲੈਣਗੇ। ਚੱਲ ਠੀਕ ਆ, ਠੀਕ ਆ।
ਹਾਂਜੀ ਹਾਂ ਹਾਂ।
ਸੋਡੇ ਵਾਲੀ ਮਸ਼ੀਨ ਦੀ ਬਾਡੀ ਵਾਲਾ ਬੰਦਾ ਵੀ ਆ ਗਿਆ, ਤੇ ਚੱਲ ਉਹਨੂੰ ਕਰੀਏ ਸਟਾਰਟ, ਉਹਨੂੰ ਦੇਖੀਏ ਹੁਣ। ਇਹਦਾ ਮਸ਼ੀਨ ਓਕੇ ਆ। ਆ ਜਾ, ਚੱਲ ਚੱਲ ਆ ਚੱਲੀਏ।
ਆਪਾਂ ਮੋਟਰਸਾਈਕਲ ਤੇ ਮੂਹਰੇ ਰਸਤਾ ਦੇਖਦੇ ਦੇਖਦੇ ਮਸ਼ੀਨ ਲਈ ਆਉਂਦੇ ਸੀ ਤੇ ਆਉਂਦੇ ਆਉਂਦਿਆਂ ਨੂੰ ਜਿਹੜੇ ਆਹ ਕੰਡੇ ਨੇ ਜਾਂ ਸੂਲਾਂ, ਇਹ ਨਿਗਾਹ ਪੈ ਗਈਆਂ। ਜੇ ਆਪਾਂ ਇਹਨਾਂ ਦੀ ਗੱਲ ਕਰੀਏ ਤਾਂ ਸੂਲਾਂ ਕਾਹਦੇ ਨੇ, ਇੱਕ ਤਰ੍ਹਾਂ ਨਾਲ ਗੁੱਲ ਮੇਖਾਂ ਹੀ ਨੇ। ਇਹ ਮਸ਼ੀਨ ਆ ਗਈ ਤੇ ਇਹਨਾਂ ਦਾ ਟਾਇਰ ਟੂਰ ਤੋਂ ਵੀ ਖਾਸਾ ਧਿਆਨ ਰੱਖਣਾ ਪੈਂਦਾ, ਕਿਉਂਕਿ ਜੇ ਇਹੋ ਜਿਹੀ ਟਾਇਰ 'ਚ ਲੱਗ ਜੇ ਤਾਂ ਪੈਂਚਰ ਪੂੰਚਰ ਹੋਣ ਦਾ ਖਾਸਾ ਖਤਰਾ ਰਹਿੰਦਾ, ਜਿਹਦੇ ਕਰਕੇ ਮਸ਼ੀਨ ਇਹੋ ਜਿਹੀਆਂ ਸੂਲਾਂ ਤੋਂ ਜਾਂ ਕੰਡਿਆਂ ਤੋਂ ਬਚਾ ਕੇ ਕੱਢਣੀ ਪੈਂਦੀ ਆ। ਟਾਈਮ ਕਰੀਬ 11:30 ਹੋ ਗਏ ਤੇ ਆਪਣੇ ਆਹ ਖੇਤ ਵੱਢਣਾ, ਇਹ 6 ਕਿੱਲੇ ਵੱਢਣਾ ਜੀ ਉਰੇ। ਇਹ ਵੱਢਣ ਤੋਂ ਬਾਅਦ ਆਪਾਂ ਅੱਗੇ ਲੈ ਕੇ ਚੱਲਾਂਗੇ ਮਸ਼ੀਨ ਨੂੰ। ਹੁਣ ਟਰਾਲਾ ਕੱਢਦੇ ਹਾਂ ਮਸ਼ੀਨ ਦਾ ਤੇ ਸਟਾਰਟ ਕਰਦੇ ਹਾਂ ਇਹਨੂੰ ਵੀ। ਆਪਾਂ ਨੇ ਆਪਣੀ 1 ਨੰਬਰ ਮਸ਼ੀਨ ਚਲਾਤੀ, ਮਸ਼ੀਨ ਆਪਣੀ ਓਕੇ ਆ। ਹੇਠਾਂ ਫਲੀਆਂ ਚੈੱਕ ਕਰਾਤੀਆਂ, ਉੱਪਰ ਟੈਂਕ 'ਚ ਦਾਣੇ ਚੈੱਕ ਕਰਾਤੇ, ਮਸ਼ੀਨ ਆਪਣੀ ਓਕੇ ਆ। ਇਹ 'ਚ ਥੋੜ੍ਹਾ ਜਿਹਾ ਕਚਰਾ ਆਉਂਦਾ ਜੀ ਦਾਣਿਆਂ 'ਚ, ਉਹ ਠੀਕ ਆ ਤੇ ਮਸ਼ੀਨ ਆਪਣੀ ਓਕੇ ਆ। ਹੁਣ ਆਪਾਂ ਇਥੋਂ ਆਪਣੀ ਵੱਡੀ ਮਸ਼ੀਨ ਕੋਲ ਚੱਲਦੇ ਹਾਂ। ਚੱਲਿਆ ਦੀ ਆ। ਆਪਾਂ ਆਪਣੀ 1 ਨੰਬਰ ਮਸ਼ੀਨ ਨੂੰ ਸਟਾਰਟ ਕਰਨ ਤੋਂ ਬਾਅਦ ਦੁਬਾਰਾ ਆਪਣੀ 4 ਨੰਬਰ ਮਸ਼ੀਨ ਕੋਲ ਆ ਗਏ ਤੇ ਉਹ ਮਸ਼ੀਨ 'ਚ ਦਾਣਿਆਂ 'ਚ ਕਚਰਾ ਆਉਂਦਾ ਜੀ ਥੋੜ੍ਹਾ ਜਿਹਾ। ਉਹ ਮਸ਼ੀਨ ਨੂੰ ਸੈੱਟ ਸੁੱਟ ਕਰਨ ਤੋਂ ਬਾਅਦ ਦੁਬਾਰੋਂ ਆਪਾਂ ਆਪਣੀ 4 ਨੰਬਰ ਮਸ਼ੀਨ ਕੋਲ ਆ ਗਏ ਤੇ ਇਹਨਾਂ ਕੋਲ 4 ਕਿੱਲੇ ਬੈਲੈਂਸ ਦੀ ਰਾਤ ਦਾ ਬਚਿਆ ਹੋਇਆ, ਉਹ ਵੱਢ ਕੇ ਇਹ ਇਹਨਾਂ ਨੇ ਆਹ ਖੇਤ ਜਾ ਕੇ ਸਟਾਰਟ ਕੀਤੀ ਆ। ਤੇ ਹੁਣ ਇਹਨਾਂ ਦਾ ਇੱਥੇ ਖੇਤ ਲਿਖਣ ਤੋਂ ਬਾਅਦ ਆਪਾਂ ਰੋਟੀ ਲੈਣ ਚੱਲਦੇ ਹਾਂ, ਇਹਨਾਂ ਦੀ ਰੋਟੀ ਲੈ ਕੇ ਆਉਣੇ ਆ।
ਰੋਟੀ ਆ ਗਈ ਬਈ ਤੁਹਾਡੀ, ਤੇ ਰੋਟੀ ਖਾ ਲਓ ਪਹਿਲਾਂ।
ਆ ਰੋਟੀ ਖਾਣੀ।
ਰੋਟੀ ਖਾ ਕੇ ਆ ਬੰਦੇ ਦੀ ਵੱਢਣੀ ਆ, ਇਹਦੀ ਵੱਢ ਲਿਓ ਤੇ ਪਹਿਲਾਂ ਖੜਾ ਕੇ ਰੋਟੀ ਖਾ ਲਓ, ਤੇ ਉਹਤੋਂ ਬਾਅਦ ਜਿਹੜਾ ਹੋਊ ਇਹਦਾ ਉਹ ਵੱਢ ਲਿਓ।
ਠੀਕ
ਉਹ ਤੋਂ ਬਾਅਦ ਮੈਂ 1 ਨੰਬਰ ਮਸ਼ੀਨ ਕੋਲ ਜੇ ਲੱਗਾ ਤਾਂ ਟਾਈਮ ਜਾਊਂਗਾ, ਤੇ ਤੁਸੀਂ ਪਹਿਲਾਂ ਰੋਟੀ ਰੋਟੀ ਖਾ ਕੇ ਫਿਰ ਅੱਗੇ ਵੱਢ ਲਿਓ।
ਠੀਕ ਆ।
1 ਨੰਬਰ ਮਸ਼ੀਨ ਚੱਲ ਰਹੀ ਆ ਜਿੱਥੇ ਕੱਲ੍ਹ ਸੋਨੇ ਵੱਢਿਆ ਦੀ ਰੋਡ ਦੇ ਲਵੇ
ਪਰੇ।
ਆ, ਪਿੰਡ ਦੇ ਪਰਲੇ ਪਾਸੇ ਜਿਹੜਾ ਰੋਡ ਆ, ਹਾਂ ਉੱਥੇ ਚੱਲ ਰਹੀ ਆ ਉਹ।
ਅੱਛਾ ਹਾਂ, ਉਹ ਉੱਥੇ।
ਹਾਂ ਉਹਦੇ ਕੋਲ ਹੈਗੇ ਨੇ 20 ਕੁ ਕਿੱਲੇ ਤੇ ਆਥਣ ਤੱਕ ਉੱਥੇ ਹੀ ਚੱਲੂਗੀ। ਤੁਸੀਂ ਵੀ ਨਿਮੇੜ ਕੇ ਤੋਂ ਬਾਅਦ ਪਿੰਡ ਕੋਲ ਜਾਣਾ ਮਾਮਾ।
ਉਹ ਵੱਢਣਾ।
ਉਹ ਹੈਗਾ ਉਹਦਾ ਪਲਾਟ ਉੱਥੇ ਵੱਡਾ,
ਹਾਂ,
ਹਾਂ ਹਾਂ ਉਹ ਵੱਢਣਾ ਬਸ, ਹਾਂ ਉਹ ਵੱਢਣਾ।
12-13 ਕਿੱਲਿਆਂ ਦਾ ਮੁੰਡਾ ਉਹਦਾ।
ਕਿਉਂ ਗੁਰੀ, ਖਾ ਲਿਆ ਰੋਟੀ ਪਾਣੀ ਬਾਈ?
ਖਾ ਲਿਆ ਵੀਰੇ।
ਬਸ ਠੀਕ ਆ, ਤੁਸੀਂ ਲੈ ਕੇ ਚਲੋ, ਬੈਠਾ ਬੰਦਾ ਇਹਦੀ ਵੱਢਣੀ ਆ, ਤੇ ਮੈਂ ਦੇਖਦਾ ਉੱਥੇ 1 ਨੰਬਰ ਮਸ਼ੀਨ ਕੋਲ ਜਾਣਾ, ਉਹਨਾਂ ਦੇਖਦਾ ਵੀ ਉਹਨਾਂ ਨੇ ਕੀ ਕੁਛ ਕੀਤਾ ਸਵੇਰ ਦਾ।
ਠੀਕ ਹੈ।
ਕਿਹਨਾਂ ਇੱਕ ਵਾਰ ਚਲਵਾਇਆ ਸੀ, ਕਹਿੰਦੇ ਵੀ ਦਾਣੇ 'ਚ ਕਚਰਾ ਆਉਂਦਾ ਥੋੜ੍ਹਾ ਜਿਹਾ, ਤੇ ਬਾਕੀ ਘਰ ਤਾਂ ਉਹਨਾਂ ਨੇ ਆਪੇ ਲੈਤੀ ਸੀ ਮੁੰਡਿਆਂ ਨੇ ਸੈੱਟ, ਤੇ ਥੋੜ੍ਹਾ ਜਿਹਾ ਦੱਸਣਾ ਪੈਂਦਾ ਫਿਰ ਵੀ ਭਾਈ ਵੀ ਖੇਤ ਵਾਲੇ ਕੀ ਕਹਿੰਦੇ ਨੇ।
ਅੱਛਾ ਠੀਕ।
ਤੇ ਉਦੋਂ ਬਾਅਦ ਹੁਣ ਤੁਸੀਂ ਲੈ ਕੇ ਚੱਲੋ, ਮੈਂ ਉਹਨਾਂ ਕੋਲ ਚੱਲ ਕੇ ਆਉਣਾ ਵੀ ਉਹ ਕੀ ਕਰਦੇ ਨੇ।
ਆਸੇ ਪਾਸੇ ਜਾਂਦੇ ਜੀ,
ਬਸ ਠੀਕ ਆ,
ਉੱਥੇ ਹੀ ਹੋਵਾਂਗੇ ਫਿਰ।
ਬਸ ਉੱਥੇ ਹੀ ਆਵਾਂਗੇ ਰਾਹ 'ਚ ਹੀ, ਪਿੰਡ ਦੇ ਲਵੇ।
ਬਸ ਠੀਕ ਆ, ਬਸ ਠੀਕ ਆ, ਬਸ ਠੀਕ ਆ। ਆ ਰੋਟੀ ਲੈ ਜਾਓ। ਆਪਾਂ ਆਪਣੀ 4 ਨੰਬਰ ਮਸ਼ੀਨ ਨੂੰ ਰੋਟੀ ਦੇਣ ਤੋਂ ਬਾਅਦ ਆਪਣੀ 1 ਨੰਬਰ ਮਸ਼ੀਨ ਕੋਲ ਰੋਟੀ ਲੈ ਕੇ ਆ ਗਏ। ਜਿੱਥੇ ਅੱਜ ਇਹ 1 ਨੰਬਰ ਮਸ਼ੀਨ ਚੱਲ ਰਹੀ ਆ, ਇੱਥੇ ਕੱਲ੍ਹ ਆਪਣੀ 4 ਨੰਬਰ ਚੱਲਦੀ ਸੀ। ਜਿੱਥੇ ਕੱਲ੍ਹ ਤੁਹਾਡੇ ਵਾਲੀ ਚੱਲਦੀ ਸੀ, ਉੱਥੇ ਅੱਜ 4 ਨੰਬਰ ਮਸ਼ੀਨ ਚੱਲ ਰਹੀ ਆ। ਉਹਦਾ ਕਾਰਨ ਇਹ ਆ ਵੀ ਇੱਥੇ ਇੱਕ ਅੱਧਾ ਖੇਤ ਅੱਗੇ ਆ, ਉਹਦਾ ਰਸਤਾ ਤੰਗ ਆ, ਜਿਹਦੇ ਕਰਕੇ ਉੱਥੇ 51 ਇੰਚੀ ਮਸ਼ੀਨ ਨਹੀਂ ਜਾਂਦੀ ਸੀ ਤੇ ਹੁਣ 41 ਜਾਊਗੀ। ਤਾਂ ਕਰਕੇ ਇਹ ਮਸ਼ੀਨਾਂ ਦੀ ਅਦਲਾ ਬਦਲੀ ਕੀਤੀ ਆ। ਤੇ ਲੈ ਰੋਟੀ ਲੈ ਲਓ, ਰੋਟੀ ਖਾ ਲਓ।
ਲਿਆ ਆਏ ਲੈ ਲੈ ਰੋਟੀ ਆ ਮੇਰੀ ਖਾਈ ਲੈ।
ਠੀਕ ਚੱਲੀ ਜਾਂਦੀ ਆ?
ਵਧੀਆ ਜੀ ਬਹੁਤ।
ਹਾਂ ਬਾਈ।
ਬਾਹਲਾ ਤੋਰਾ ਫੇਰਾ ਤਾਂ ਨਹੀਂ ਕਰਾਉਂਦਾ?
ਨਾ ਨਾ।
ਬਸ ਠੀਕ ਆ, ਠੀਕ ਆ। ਆਪਾਂ 1 ਨੰਬਰ ਮਸ਼ੀਨ ਤੇ ਰੋਟੀ ਪਾਣੀ ਦੇਣ ਤੋਂ ਬਾਅਦ ਦੁਬਾਰਾ 4 ਨੰਬਰ ਮਸ਼ੀਨ ਕੋਲ ਆ ਗਏ ਤੇ ਇਹ ਮੁੰਡਿਆਂ ਨੇ ਮਸ਼ੀਨ ਲਿਆ ਕੇ ਆਪਣੇ ਠਿਕਾਣੇ ਤੇ ਲਾਤੀ। ਤੇ ਕਿਉਂ ਗੁਰੀ ਸਦੇਹੀ ਖੜਾ ਦੀ ਲਿਆ ਕੇ ਅੱਜ?
ਹੋਰ ਬਈ ਨਿਬੜ ਗਿਆ ਸੀ ਕੰਮ ਨਾ, ਅੱਜ ਕਹਿੰਦਾ ਹੈ ਨਹੀਂ।
ਕਿਉਂ ਕੰਮ ਹੈ ਨਹੀਂ ਸੀ? ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਹੋ ਗਿਆ 1.5-2 ਘੰਟੇ।
ਅੱਛਾ ਅੱਛਾ, ਹੁਣ ਕੀ ਚੱਲ ਰਿਹਾ?
ਆ ਜਗਾੜ ਜਿਹਾ ਜਾਲ ਜਿਹੇ ਤੇ ਮਾਲ ਖੜਦਾ ਸੀਗਾ, ਉਹਦਾ ਲਾਇਆ ਕੋਈ ਜਗਾੜ ਜੇ ਹਟੂ।
ਹਾਂ ਅੱਛਾ, ਨਾਲੇ ਉਹ ਕਟਵਾਉਣ ਨੂੰ ਕਹਿੰਦੇ ਸੀ ਇਹਨੂੰ।
ਕਟਵਾਉਣ ਦੀ ਫਿਰ ਕੈਂਸਲ ਕਰਤੀ ਬਈ।
ਅੱਛਾ
ਮੈਂ ਕਿਹਾ ਲਾ ਕੇ ਦੇਖ ਲੈਂਦੇ ਆ ਕੀ ਹਟਦੀ।
ਅੱਛਾ, ਕੋਈ ਹੋਰ ਕੀਤਾ ਸਿਸਟਮ ਹੈ।
ਹਾਂਜੀ ਗੁਰੀ ਖੜ ਜਾ।
ਲਾਇਆ ਕੋਈ ਜਗਾੜ ਵਿੱਚ
ਅੱਛਾ, ਕਿਵੇਂ ਲੱਗਦਾ ਵੀ ਹੋ ਜੂ ਕਾਮਯਾਬ?
ਹੋਊਗਾ।
ਕਿਉਂ ਮਾਮਾ, ਕਿਵੇਂ ਹੋ ਜੂ ਸੈੱਟ ਕੰਮ ਹੈ?
ਹਾਂਜੀ। ਹਾਂ ਹਾਂ।
ਚੱਲ ਜੂਗਾ, ਕਟਵਾਉਣੀ ਪਊ?
ਨਾ,
ਹਾਂ
ਚੱਲ
ਲੋੜ ਹੀ ਨਹੀਂ ਕਟਵਾਉਣ। ਚੱਲ ਓਏ।
ਠੀਕ ਆ, ਠੀਕ ਆ।
ਚੱਲਣਾ
ਤੇ ਅੱਜ 11 11:30 ਵਜੇ ਚੱਲੀਆਂ ਸੀ ਤੇ ਕਿੰਨੇ ਕੁ ਵਜੇ ਖੜਾ ਤੀ ਗੁਰੀ?
ਆ, ਵੱਜ ਗਏ ਹੋਣੇ ਬਈ 3, 3:30 ਵਜੇ ਖੜਾ ਤੀ।
ਠੀਕ ਆ, ਠੀਕ ਆ, ਫਿਰ ਤਾਂ ਠੀਕ ਹੈ, ਵੱਡੇ ਹੋਣਗੇ ਅੱਜ।
ਵੱਡੇ ਦਾ ਕਿਹੜਿਆ 5-7 ਕਿੱਲੇ ਵੱਢ ਕੇ ਆਏ।
ਆਹੋ, ਫਿਰ ਉਹੀ ਆ, ਘੰਟਾ 2 ਘੰਟੇ ਮਸ਼ੀਨ ਚੱਲੀ, ਉਹਦੇ ਵਿੱਚੋਂ ਵੀ ਮਤਲਬ ਕੁਛ ਰਾਹ ਚ ਆਉਣ ਜਾਣ ਦਾ ਹੋ ਗਿਆ।
ਹੋਰ
ਕਦੋਂ ਹੋਰ ਕਰਦੇ ਦੀਆਂ ਨੂੰ ਤੇ ਗੁਰੀ।
ਚਲੋ ਪੁੱਛ ਨਹੀਂ ਕੰਮ ਕਾਰ ਨੂੰ ਕੀ ਕਹਿੰਦਾ ਵੀ ਹੈਗਾ ਕਿ ਨਾ?
ਪੁੱਛਿਆ ਸੀਗਾ, ਉਹਦਾ ਕੱਲ ਨੂੰ ਹੈਗਾ, ਕਹਿੰਦਾ ਅੱਜ ਬੰਦਾ ਬਣਾਉਂਦੇ ਨਹੀਂ ਕਹਿੰਦਾ।
ਕੰਮ ਨਿਬੜੇ ਗਿਆ ਹਨਾ ਇੱਥੋਂ।
ਕੰਮ ਹੈਗਾ, ਕਹਿੰਦਾ ਕੱਚੀ ਆ ਹਜੇ, ਪਤਾ ਨਹੀਂ ਕੀ ਇਦੋਂ ਬਾਅਦ ਪੱਕੂ ਇਹਦਾ।
ਅੱਛਾ, ਇਹਦਾ ਯਾਰ ਤਿਆਰ ਆ ਹੁਣ ਕੱਟਣ ਨੂੰ ਤਾਂ, ਮਤਲਬ ਇਹ ਵੀ ਹਾਲੇ ਵੀ ਕੱਚੀ ਕੱਚੀ ਕਰੀ ਜਾਂਦੇ ਨੇ ਇਹ ਹੈ।
ਹੋਰ ਕੀ ਪਤਾ ਕੀ ਕਹਿੰਦਾ ਪਾਨਾ ਬਈ। ਹੋਰ
ਚੱਲ ਕਰਦੇ ਨਾ ਗੱਲਬਾਤ, ਨਹੀਂ ਫਿਰ ਦੇਖਦੇ ਆਂ ਵੀ ਅੱਗੇ ਕਿਸੇ ਪਾਸੇ ਕੰਮ। ਉਰੇ ਊਂ ਵੀ ਹੁਣ ਇੱਕ ਮਸ਼ੀਨ ਦਾ ਹੀ ਕੰਮ ਰਹਿ ਗਿਆ, ਛੋਟੀ ਮਸ਼ੀਨ ਦਾ, ਕਿਉਂਕਿ ਜਿਹੜੇ ਮਤਲਬ ਰੋਡ ਦੇ ਲਵੇ ਲਾਉਣੀ ਸੀ ਜਾਂ ਖੁੱਲੇ ਰਸਤਿਆਂ ਦੇ ਉੱਪਰ ਖੇਤ ਸੀ, ਉਹ ਸਾਰੇ ਨਿਬੜ ਗਏ।
ਹਾਂ, ਇੱਕ ਮਸ਼ੀਨ ਚੱਲੀ ਜਾਊਗੀ।
51 ਇੰਚੀ ਮਸ਼ੀਨ ਵਾਲਾ ਰਸਤਾ ਰੁਸਤਾ ਹੁਣ ਇੱਥੇ ਘੱਟੇ ਰਿਹਾ। ਆਪਾਂ 41 ਇੰਚੀ ਮਸ਼ੀਨ ਛੱਡ ਕੇ ਉਰੇ 51 ਇੰਚੀ ਮਸ਼ੀਨ ਦਾ ਕੰਮ ਕਿਤੇ ਗਾਹਾਂ ਦੇਖ ਲੈਂਦੇ ਆ, ਕਿਉਂਕਿ ਜੇ ਹੁਣ ਅੰਦਰ ਜਾਣਾ ਪਿਆ ਤਾਂ ਜਿਵੇਂ ਪੱਥਰ ਵਾਲੇ ਰਾਹ ਨੇ, ਇਹਨਾਂ ਵਿੱਚ ਦੀ ਆਪਣੀ ਮਸ਼ੀਨ ਜਾਂਦੀ ਨਹੀਂ। ਕਿਉਂ ਮਾਮਾ?
ਹਾਂਜੀ।
ਮਹਾ ਹੁਣ ਤਾਂ 51 ਇੰਚੀ ਮਸ਼ੀਨ ਵਾਲਾ ਕੰਮ ਰਿਹਾ ਨਹੀਂ ਉਰੇ ਤਾਂ, 41 ਵਾਲੀ ਰਹਿ ਗਿਆ ਹੁਣ।
ਉਸੇ ਦੇ ਰਾਹ ਰਹਿ ਗਏ।
ਬਸ ਠੀਕ ਆ, ਆਪਾਂ ਇਹਦੇ ਨਾਲ ਏਜੰਟ ਨਾਲ ਗੱਲਬਾਤ ਕਰਕੇ ਕੰਮ ਪੁੱਛਦੇ ਇਹਨੂੰ, ਨਹੀਂ ਫਿਰ ਇਹ ਮਸ਼ੀਨ ਨੂੰ ਅੱਗੇ ਕੱਢਾਂਗੇ ਆਪਾਂ, ਜਿੱਥੇ ਆਪਣੀ ਮਤਲਬ 5 ਨੰਬਰ, 3 ਨੰਬਰ ਤੇ 6 ਨੰਬਰ ਮਸ਼ੀਨ ਆ, ਉਹਨਾਂ ਕੋਲ ਭੇਜ ਦਾਂਗੇ ਇਹਨੂੰ। ਠੀਕ ਆ।
ਠੀਕ ਹੈ, ਠੀਕ।
ਵਾਢੀ ਕਰਨ ਤੋਂ ਬਾਅਦ ਆਪਣੀ 1 ਨੰਬਰ ਮਸ਼ੀਨ ਵੀ ਆ ਗਈ ਤੇ 4 ਨੰਬਰ ਮਸ਼ੀਨ ਆਪਣੀ ਪਹਿਲਾਂ ਆ ਗਈ ਸੀ। 4 ਨੰਬਰ ਮਸ਼ੀਨ ਅੱਜ 5-7 ਕਿੱਲੇ ਵੱਢ ਗਈ ਆ ਤੇ ਇਧਰੋਂ 1 ਨੰਬਰ ਮਸ਼ੀਨ ਆ ਜਿਹੜੀ ਇਹ 5-7 ਕਿੱਲੇ ਵੱਢ ਗਈ ਆ। ਜੇ ਕੰਮ ਦੀ ਗੱਲ ਕਰੀਏ ਤਾਂ ਕੰਮ ਦਾ ਇੱਥੇ ਲਾਸਟ ਆ ਤੇ ਤੋਰਾ ਫੇਰਾ ਜ਼ਿਆਦਾ ਆ ਤੇ ਕੰਮ ਘੱਟ ਆ। ਬਾਕੀ ਹੁਣ ਇੱਕ ਅੱਧੀ ਦਿਹਾੜੀ ਲਾਉਣ ਤੋਂ ਬਾਅਦ ਜਿਹੜੀ ਆਪਣੀ 4 ਨੰਬਰ ਮਸ਼ੀਨ ਆ, ਇਹਨੂੰ ਆਪਾਂ ਅੱਗੇ ਜਿੱਥੇ ਆਪਣੀ 3 ਨੰਬਰ, 6 ਨੰਬਰ ਤੇ 5 ਨੰਬਰ ਮਸ਼ੀਨ ਆ, ਉਹਨਾਂ ਕੋਲ ਭੇਜ ਦਾਂਗੇ। ਜਿਹੜਾ ਬਚਿਆ ਕੰਮ ਆ ਉਹ ਆਪਾਂ ਇਹ ਜਿਹੜੀ 1 ਨੰਬਰ 41 ਇੰਚੀ ਮਸ਼ੀਨ ਇਹਦੇ ਨਾਲ ਵੱਢਾਂਗੇ, ਕਿਉਂਕਿ ਜੇ ਆਪਾਂ ਰਸਤੇ ਦੀ ਗੱਲ ਕਰੀਏ, ਜਿਹੜਾ ਹੁਣ ਇੱਥੇ ਕੰਮ ਬਚਿਆ ਉਹ ਖਾਸੀ ਅੰਦਰ ਆ ਤੇ 51 ਇੰਚੀ ਮਸ਼ੀਨ ਦੇ ਜਾਣ ਵਾਲੇ ਰਸਤੇ ਹੈ ਨਹੀਂ ਤੇ 51 ਇੰਚੀ ਮਸ਼ੀਨ ਨਾਲ ਵਾਢੀ ਕਰਨ ਵਾਲਾ ਕੰਮ ਔਖਾ, ਤੇ ਆਪਾਂ 1 ਨੰਬਰ ਮਸ਼ੀਨ ਨੂੰ ਰੱਖਾਂਗੇ ਇੱਥੇ। ਜਿਹੜੇ ਬਚੇ ਹੋਏ ਬੈਲੈਂਸ ਨੇ ਆਪਣੇ, ਉਹ ਆਪਾਂ 1 ਨੰਬਰ ਮਸ਼ੀਨ ਨਾਲ ਵੱਢਾਂਗੇ। ਝਾੜ ਦੋ ਬਾਈ ਮਸ਼ੀਨ ਨੂੰ। ਝਾੜਨ ਤੋਂ ਬਾਅਦ ਇਹਦਾ ਕੰਮ ਕਾਰ ਕੋਈ ਮਸ਼ੀਨ ਦਾ ਸੇਬੂ?
ਓਕੇ ਆ, ਕੋਈ ਮਾੜਾ ਮੋਟਾ ਜੇ ਕਰਨ ਵਾਲਾ ਤਾਂ ਕਰ ਲਓ, ਬਸ ਠੀਕ ਆ। ਤੇ ਬਾਕੀ ਆਪਦਾ ਝਾੜ ਝੂੜ ਕੇ ਨਹਾ ਕੇ ਆਉਣਾ ਤਾਂ ਇੱਥੇ ਆ ਪਾਣੀ ਹੈਗਾ ਲਵੇ, ਨਹਾਇਆ ਹੋ ਜਾ ਕੇ। ਠੀਕ ਆ ਸੱਤੂ?
ਠੀਕ ਆ ਬਾਈ।
ਕਿਉਂ ਸੱਤੂ, ਕਿਵੇਂ ਅੱਖ ਜੀ ਮਸਲੀ ਹੈ ਨਾ?
ਹਾਂ ਬਾਈ। ਅੱਖ ਤਾਂ ਹੋ ਗਿਆ ਬਾਈ, ਆਉਂਦੇ ਹੋਏ ਨਾ ਡਾਹਣੀ ਵੱਜੀ, ਕੰਡਾ ਜਮਾ ਅੱਖ ਦੇ ਕੋਲੇ ਵੱਜਿਆ, ਬਚਤ ਰਹਿ ਗਈ ਇੱਥੇ।
ਅੱਛਾ।
ਉਹ ਡਾਹਣੀਆਂ ਜ਼ਿਆਦਾ ਨੇ, ਨੀਵੇਂ ਨਹੀਂ ਆ, ਨਹੀਂ ਖਾਸੀਆਂ।
ਹਾਂ ਹਾਂ ਹਾਂ,
ਉਹ ਕਿਤੇ ਇਹਦੇ ਲਾ ਕੇ ਪਾਈਪ ਨਾਲ ਲਾ ਕੇ ਇੱਥੇ ਆ ਕੇ ਵੱਜਿਆ ਅੱਖ ਦੇ ਡਾਹਣੀ ਦੇ।
ਧਿਆਨ ਨਾਲ ਲੈ ਕੇ ਆਇਆ ਕਰੋ ਇੱਥੇ, ਤੈਨੂੰ ਪਤਾ ਵੀ ਝਾੜੀਆਂ ਝੂੜੀਆਂ ਖਾਸੀਆਂ ਨੇ ਇਹ, ਤੇ ਅੱਖ ਆਪਦਾ ਬਚਾ ਰੱਖਿਆ ਕਰੋ, ਟਿਕਾਈ ਨਾਲ ਲੈ ਕੇ ਆਇਆ ਕਰੋ।
ਹੋਰ ਲਿਆਉਂਦਾ ਟਿਕਾਈ ਨਾ ਜੀ ਬਾਈ, ਵਧੀਆ ਬਸ ਉਹ ਪਤਾ ਹੀ ਲੱਗਿਆ ਕੁਦਰਤੀ।
ਆਓ ਵੀ, ਹਾਂ ਬਸ ਧਿਆਨ ਨਾਲ ਲੈ ਕੇ ਆਇਆ ਕਰੋ।
ਹਾਂ ਠੀਕ ਹੈ,
ਝਾੜ ਲਓ, ਝਾੜਨ ਤੋਂ ਬਾਅਦ ਨਹਾ ਲਿਓ ਆਪਦਾ, ਠੀਕ ਆ?
ਠੀਕ ਹੈ ਜੀ, ਠੀਕ
ਫਿਰ ਰੋਟੀ ਪਾਣੀ ਦਾ ਕਰ ਲੈਂਦੇ ਆਪਾਂ। ਲੈ ਲੈ ਵੀ ਗੁਰੀ, ਤੁਸੀਂ ਆਪਦਾ ਹੁਣ ਰੋਟੀ ਪਾਣੀ ਆਜੂ ਏਜੰਟ ਲੈ ਕੇ ਤੁਹਾਡਾ, ਉਹਨੂੰ ਕਹਿ ਤਾ। ਠੀਕ ਆ ਜੱਬੂ? ਠੀਕ ਆ, ਤੂੰ ਖਾ ਪੀ ਕੇ ਆਪਦਾ ਪੈ ਜਾਓ।
ਠੀਕ ਆ ਬਾਈ,
ਮੈਂ ਤੇ ਮਾਮਾ ਜਾਂਦੇ ਉੱਥੇ ਰੂਮ 'ਚ, ਨਾਲ ਤਾਂ ਡੀਜ਼ਲ ਦੀ ਕੇਨ ਲੈ ਜਾਣਾ, ਸਵੇਰੇ ਆਉਂਦੇ ਹੋਏ ਡੀਜ਼ਲ ਲਿਆਵਾਂਗੇ ਅਸੀਂ, ਨਾਲੇ ਤੁਹਾਡਾ ਰੋਟੀ ਪਾਣੀ ਲਿਆਵਾਂਗੇ, ਠੀਕ ਆ?
ਠੀਕ ਆ।
ਤੇ ਬਾਕੀ ਜੇ ਕਿਸੇ ਚੀਜ਼ ਦੀ ਲੋੜ ਹੋਊ ਤਾਂ ਫੋਨ ਕਰ ਦਿਓ, ਆਉਂਦੇ ਅਸੀਂ ਉਹ ਚੱਕ ਲਿਆਵਾਂਗੇ। ਮਾਮਾ ਚੱਕ ਡੀਜ਼ਲ ਵਾਲੀ ਕੇਨ ਤੇ ਆਪਾਂ ਫਿਰ ਚੱਲੀਏ ਕੇਨ ਲੈ ਕੇ।
ਠੀਕ।
ਸਵੇਰੇ ਦੋਹੇ ਮਸ਼ੀਨਾਂ 'ਚ ਪਾਣੀ ਪਊ ਕੇਨ ਹਨਾ ਆਪਾਂ ਨੂੰ, ਕਿ ਸਰਜੂ ਇੱਕ ਦਾ?
ਹਾਂ ਜੀ, ਦੋਨੇ ਦੋਨਾਂ ਚ ਪਾਉਣੀ ਪਊ।
ਦੋਹੇ ਮਸ਼ੀਨਾਂ 'ਚ ਪਾਉਣੀ ਪਊਗੀ।
ਉਹਨਾਂ ਦੀ ਸਰਜੂ ਤਾਂ ਲੱਗਦਾ।
ਅੱਜ ਇਹ ਘੱਟ ਚੱਲੇ ਇਹਨਾਂ ਦਾ 5-4 ਕਿੱਲੇ ਵੱਢੇ ਨੇ, ਮਤਲਬ 5-7 ਕਿੱਲੇ ਵੱਢੇ ਨੇ, ਉਹਦੇ ਕਰਕੇ ਇਹ 'ਚ ਤਾਂ ਹੋਊ। ਚੱਲ ਲਿਆ ਕੇ ਫਿਰ ਵੀ ਪਾ ਦਾਂਗੇ ਕੇਨ ਤਾਂ ਪਾਏ ਦੇਵਾਂਗੇ ਤੇ ਠੀਕ ਆ, ਅਸੀਂ ਚੱਲਦੇ ਆਂ ਫਿਰ।
ਆਇਆ ਕਰਾਂ ਤੇਈ ਜਲਦੀ ਪਵਾ ਦੇ, ਨਹੀਂ ਤਾਂ ਪਾਈ ਚੱਲਾਂਗੇ।